ਅੱਜ ਆਪਾਂ ਬਣਾਵਾਂਗੇ ਬਿਨਾਂ ਗੈਸ ਵਾਲੇ, ਬਿਨਾਂ ਮਾਵਾ, ਬਿਨਾਂ ਚਾਸ਼ਨੀ, ਬਿਨਾਂ ਘਿਓ ਤੋਂ ਬਹੁਤ ਹੀ ਜ਼ਿਆਦਾ ਟੇਸਟੀ ਬਰਫੀ। ਇਹਦੇ ਵਿੱਚ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ, 5 ਮਿੰਟ 'ਚ ਬਣ ਕੇ ਤਿਆਰ ਹੋ ਜਾਊਗੀ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਪਤਾ ਨਹੀਂ ਲੱਗਦਾ ਤੁਸੀਂ ਕਿਸ ਚੀਜ਼ ਦੀ ਬਰਫੀ ਬਣਾਈ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਸਕਾਂ।
ਇਸ ਬਰਫੀ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਭੁੱਜੇ ਹੋਏ ਛੋਲੇ ਚਾਹੀਦੇ ਆ। ਛੋਲੇ ਤੁਸੀਂ ਵਧੀਆ ਕੁਆਲਿਟੀ ਦੇ ਲੈਣੇ ਆ, ਸੌਫਟ ਹੋਣੇ ਚਾਹੀਦੇ ਆ। ਘਟੀਆ ਕੁਆਲਿਟੀ ਦੇ ਛੋਲੇ ਨਹੀਂ ਲੈਣੇ, ਫਿਰ ਬਰਫੀ ਹੈ ਜਿਹੜੀ ਸਵਾਦ ਨਹੀਂ ਬਣਨੀ ਹੈਗੀ। ਇਹ ਛਿਲਕਿਆਂ ਵਾਲੇ ਛੋਲੇ ਨੇ। ਇਸ ਤਰ੍ਹਾਂ ਆਪਾਂ ਕ੍ਰਸ਼ ਕਰਕੇ ਇਹਦੇ ਛਿਲਕੇ ਆ ਜਿਹੜੇ ਅਲੱਗ ਕਰ ਲਵਾਂਗੇ ਤੇ ਇੱਕ ਛਾਣਨੀ ਲੈ ਲਵਾਂਗੇ। ਇਹਦੇ ਵਿੱਚ ਆਪਾਂ ਜਿਹੜੇ ਛਿਲਕੇ ਤੇ ਛੋਲੇ ਆ ਜਿਹੜੇ ਅਲੱਗ ਕਰ ਲਵਾਂਗੇ। ਛੋਲੇ ਨੂਣ ਵਾਲੇ ਨਹੀਂ ਹੋਣੇ ਚਾਹੀਦੇ, ਨਹੀਂ ਬਰਫੀ ਦੇ ਵਿੱਚ ਨਮਕੀਨ ਟੇਸਟ ਆਊਗਾ, ਵਧੀਆ ਟੇਸਟ ਨਹੀਂ ਆਊਗਾ। ਜੇ ਤੁਹਾਨੂੰ ਬਾਜ਼ਾਰ ਦੇ ਵਿੱਚ ਬਿਨਾਂ ਛਿਲਕਿਆਂ ਵਾਲੇ ਛੋਲੇ ਮਿਲਦੇ ਆ, ਤੁਸੀਂ ਉਹ ਵੀ ਲੈ ਸਕਦੇ ਹੋ। ਇਹ ਭੁੰਨੇ ਹੋਏ ਛੋਲੇ ਨੇਗੇ, ਪੱਕੇ ਪਕਾਏ ਹੁੰਦੇ ਨੇਗੇ, ਇਸ ਲਈ ਆਪਾਂ ਬਿਨਾਂ ਗੈਸ ਵਾਲੇ ਬਣਾ ਰਹੇ ਹਾਂ। ਦੂਜੇ ਛੋਲਿਆਂ ਦੀ ਬਰਫੀ ਬਿਨਾਂ ਗੈਸ ਵਾਲੇ ਨਹੀਂ ਬਣਦੀ ਹੈਗੀ। ਹੁਣ ਆਪਾਂ ਕਿਹੜੀ ਚੀਜ਼ ਕਿੰਨੇ ਨਾਪ ਦੀ ਚਾਹੀਦੀ ਹੈ ਉਹ ਦੇਖ ਲੈਂਦੇ ਹਾਂ। ਛੋਲਿਆਂ ਦੇ ਆਪਾਂ ਛਿਲਕੇ ਆ ਜਿਹੜੇ ਹਟਾ ਲਏ ਆ। ਇੱਕ ਕੌਲੀ ਮੈਂ ਛੋਲੇ ਲਏ ਆ, 4 ਤੋਂ 5 ਚਮਚ ਮੈਂ ਚੀਨੀ ਦੇ ਲਏ ਆ, ਅੱਧੀ ਕੌਲੀ ਤੋਂ ਵੀ ਥੋੜ੍ਹੀ ਘੱਟ ਆ। ਫਲੇਵਰ ਲਈ ਮੈਂ ਜਿਹੜੀ ਇਲਾਇਚੀ ਲਈ ਆ, ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ। ਜੇ ਚੀਨੀ ਤੁਸੀਂ ਥੋੜ੍ਹੀ ਜਿਹੀ ਵੱਧ ਖਾਂਦੇ ਹੋ ਤਾਂ ਇਹਦੇ ਤੋਂ ਥੋੜ੍ਹੀ ਜਿਹੀ ਵੱਧ ਆ ਜਿਹੜੀ ਪਾ ਸਕਦੇ ਹੋ। ਵੈਸੇ ਇੰਨਾ ਕੁ ਨਾਪ ਠੀਕ ਆ, ਬਿਲਕੁਲ ਪਰਫੈਕਟ ਆ ਜਿਹੜੀ ਚੀਨੀ ਹੁੰਦੀ ਆ। ਇਸ ਚੀਨੀ ਨੂੰ ਆਪਾਂ ਜਿਹੜੀ ਪੀਸ ਲਵਾਂਗੇ। ਇਸ ਤਰ੍ਹਾਂ ਮੈਂ ਬਿਲਕੁਲ ਬਰੀਕ ਆ ਚੀਨੀ ਨੂੰ ਪੀਸ ਲਿਆ ਹੈ, ਇਲਾਇਚੀ ਵੀ ਮੈਂ ਵਿੱਚ ਹੀ ਪੀਸ ਲਈ ਆ। ਹੁਣ ਆਪਾਂ ਚੀਨੀ ਆ ਜਿਹੜੀ ਛਾਣ ਲਵਾਂਗੇ ਇੱਕ ਛਾਨਣੀ ਦੇ ਵਿੱਚ, ਤਾਂ ਕਿ ਮੋਟੇ ਕਣ ਨੇ ਉਹ ਚੀਨੀ ਦੇ ਨਿਕਲ ਜਾਣ ਤੇ ਆਪਣੇ ਕੋਲ ਬਿਲਕੁਲ ਬਰੀਕ ਪਾਊਡਰ ਚੀਨੀ ਦਾ ਬਣ ਕੇ ਆ ਜਾਵੇ। ਆਪਾਂ ਜਿਹੜੀ ਬਰਫੀ ਉਹ ਪਕਾ ਕੇ ਨਹੀਂ ਬਣਾਵਾਂਗੇ, ਇਸ ਲਈ ਕੋਈ ਵੀ ਕਣ ਹੋਊਗਾ ਤਾਂ ਤੁਹਾਨੂੰ ਮੂੰਹ ਦੇ ਵਿੱਚ ਆਊਗਾ, ਫਲੇਵਰ ਵਧੀਆ ਨਹੀਂ ਆਉਣਾ ਹੈਗਾ। ਦੂਜੀ ਸਾਈਡ ਤੇ ਛੋਲੇ ਵੀ ਆਪਾਂ ਪੀਸ ਲਏ ਆ। ਜੇ ਦਾਣੇ ਰਹਿ ਜਾਂਦੇ ਆ ਤਾਂ ਜਿਹੜਾ ਬਾਅਦ ਚ ਉੱਪਰ ਦਰਦਰਾ ਜਿਹਾ ਪਾਰਟ ਰਹਿ ਜਾਊਗਾ, ਤੁਸੀਂ ਉਹਨੂੰ ਦੁਬਾਰਾ ਪੀਸ ਕੇ ਪਾ ਸਕਦੇ ਹੋ। ਇਸ ਤਰ੍ਹਾਂ ਆਪਾਂ ਛੋਲੇ ਜਿਹੜੇ ਪੀਸ ਲਵਾਂਗੇ। ਇਸ ਤਰ੍ਹਾਂ ਬਿਲਕੁਲ ਬਰੀਕ ਪਾਊਡਰ ਆ ਜਿਹੜਾ ਆਪਣੇ ਕੋਲ ਛਾਣ ਕੇ ਆਪਾਂ ਲੈ ਲਵਾਂਗੇ ਤੇ ਮੋਟੇ ਕਣ ਆ ਜਿਹੜੇ ਉੱਪਰ ਰਹਿ ਜਾਣਗੇ। ਛੋਲੇ ਵੀ ਤੁਸੀਂ ਛਾਣ ਹੀ ਲਿਓ, ਫਿਰ ਫਲੇਵਰ ਵਧੀਆ ਆਉਂਦਾ ਹੈ। ਜਦੋਂ ਬਿਲਕੁਲ ਮੁਲਾਇਮ ਬਰਫੀ ਹੋਊਗੀ ਤਾਂ ਜ਼ਿਆਦਾ ਟੇਸਟੀ ਲੱਗੂਗੀ। ਇਸ ਤਰ੍ਹਾਂ ਹੀ ਮੋਟੇ ਕਣ ਦੁਬਾਰਾ ਪੀਸ ਕੇ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ। ਹੁਣ ਆਪਾਂ ਜਿਹੜਾ ਆਪਣੇ ਕੋਲ ਪਾਊਡਰ ਬਣ ਕੇ ਤਿਆਰ ਹੋ ਗਿਆ, ਦੂਜੀ ਸਾਈਡ ਤੇ ਆਪਾਂ 4 ਚਮਚ ਆ ਮਲਾਈ ਲਵਾਂਗੇ। ਘਰ ਦੀ ਕੱਢੀ ਹੋਈ ਨਾਰਮਲ ਮਲਾਈ ਆ, ਤੁਸੀਂ ਕੋਈ ਵੀ ਮਲਾਈ ਆ ਜਿਹੜੀ ਲੈ ਸਕਦੇ ਹੋ। ਇਹਦੀ ਜਗ੍ਹਾ ਤੁਸੀਂ ਫਰੈਸ਼ ਕਰੀਮ ਆ ਜਿਹੜੀ ਉਹ ਵੀ ਐਡ ਕਰ ਸਕਦੇ ਹੋ, ਜਾਂ ਤੁਸੀਂ ਕੰਡੈਂਸ ਮਿਲਕ ਆ ਜਿਹੜਾ ਉਹ ਵੀ ਮਿਠਾਈਆਂ ਦੇ ਵਿੱਚ ਪੈਂਦਾ ਹੈ, ਉਹ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹਜੇ ਚਮਚੇ ਨਾਲ ਮਿਕਸ ਕਰ ਲਿਆ, ਪਰ ਹੱਥਾਂ ਨਾਲ ਮਿਕਸ ਕਰਨ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ ਇਹ।
ਇਹਨੂੰ ਆਪਾਂ ਹਜੇ ਹੱਥਾਂ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਲੋੜ ਲੱਗੂਗੀ ਤਾਂ ਇਹਦੇ ਵਿੱਚ ਆਪਾਂ ਦੁੱਧ ਐਡ ਕਰਾਂਗੇ, ਨਹੀਂ ਤੁਸੀਂ ਪਹਿਲਾਂ ਹੀ ਦੁੱਧ ਜ਼ਿਆਦਾ ਨਾ ਐਡ ਕਰਿਓ, ਨਾ ਹੀ ਜ਼ਿਆਦਾ ਮਲਾਈ। ਹਲੇ ਥੋੜ੍ਹਾ ਸੁੱਕਾ ਲੱਗ ਰਿਹਾ ਹੋਣਾ ਦੇਖਣ ਨੂੰ, ਜਿਵੇਂ ਜਿਵੇਂ ਆਪਾਂ ਮਿਕਸ ਕਰਾਂਗੇ ਬਿਲਕੁਲ ਵਧੀਆ ਡੋ ਦੀ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ। ਜੇ ਤੁਸੀਂ ਪਹਿਲਾਂ ਹੀ ਜ਼ਿਆਦਾ ਮਲਾਈ ਜਾਂ ਜ਼ਿਆਦਾ ਦੁੱਧ ਐਡ ਕਰ ਦਿੱਤਾ, ਫਿਰ ਬਰਫੀ ਹੈ ਤੁਹਾਡੀ ਬਿਲਕੁਲ ਢਿੱਲੀ ਬਣ ਜੂਗੀ ਤੇ ਜੰਮਣ ਦੇ ਵਿੱਚ ਵੀ ਇਹ ਤੁਹਾਨੂੰ ਜਿਹੜੀ ਪ੍ਰੋਬਲਮ ਆਊਗੀ। ਇਸ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਰੁੱਖਾ ਲੱਗ ਰਿਹਾ ਹੈ ਇਹ। ਇਹਦੇ ਵਿੱਚ ਮੈਂ 1 ਤੋਂ 2 ਚਮਚ ਆ ਜਿਹੜਾ ਦੁੱਧ ਐਡ ਕਰੂੰਗੀ। ਇਸ ਤੋਂ ਜ਼ਿਆਦਾ ਬਿਲਕੁਲ ਵੀ ਦੁੱਧ ਤੁਸੀਂ ਐਡ ਨਹੀਂ ਕਰਨਾ, ਨਾ ਹੀ ਜ਼ਿਆਦਾ ਮਲਾਈ ਤੁਸੀਂ ਐਡ ਕਰਨੀ ਹੈ ਇਹਦੇ ਵਿੱਚ। ਪਹਿਲਾਂ ਬੇਸ਼ੱਕ ਤੁਹਾਨੂੰ ਥੋੜ੍ਹਾ ਜਿਹਾ ਰੁੱਖਾ ਲੱਗੂਗਾ, ਪਰ ਬਾਅਦ ਦੇ ਵਿੱਚ ਜਦੋਂ ਇਹ ਹੱਥਾਂ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੁਸੀਂ ਤਾਂ ਬਿਲਕੁਲ ਵੀ ਰੁੱਖਾ ਨਹੀਂ ਲੱਗੂਗਾ ਇਹ ਤੁਹਾਨੂੰ। ਇਸ ਤਰ੍ਹਾਂ ਆਪਾਂ ਇਹ ਡੋ ਦੀ ਤਰ੍ਹਾਂ ਇਹ ਬਣਾ ਲਿਆ, ਆਟੇ ਦੀ ਤਰ੍ਹਾਂ ਆਪਾਂ ਇਹਨੂੰ ਗੁੰਨ ਲਿਆ ਹੈ। ਬਿਲਕੁਲ ਮੁਲਾਇਮ ਡੋ ਆਪਣਾ ਬਣ ਕੇ ਤਿਆਰ ਹੋ ਗਿਆ। ਤੁਸੀਂ ਹੱਥ ਦੇ ਵਿੱਚ ਥੋੜ੍ਹਾ ਜਿਹਾ ਵੱਟ ਕੇ ਦੇਖ ਲੈਣਾ, ਜੇ ਵੱਟਿਆ ਜਾਂਦਾ ਮਤਲਬ ਵਧੀਆ ਤੁਹਾਡਾ ਇਹ ਬਰਫੀ ਜੰਮਣ ਲਈ ਤਿਆਰ ਆ। ਦੂਜੀ ਸਾਈਡ ਤੇ ਆਪਾਂ ਇੱਕ ਜਿਹੜਾ ਡੱਬਾ ਲੈ ਲਿਆ, ਇਸ ਦੀ ਜਗ੍ਹਾ ਤੁਸੀਂ ਕੋਈ ਥਾਲੀ ਜਾਂ ਪਲੇਟ ਆ ਉਹ ਵੀ ਲੈ ਸਕਦੇ ਹੋ। ਬਰਫੀ ਆਸਾਨੀ ਦੇ ਨਾਲ ਨਿਕਲ ਜਾਵੇ, ਵੈਸੇ ਤਾਂ ਆਸਾਨੀ ਨਾਲ ਹੀ ਨਿਕਲ ਜੂਗੀ, ਪਰ ਫਿਰ ਵੀ ਮੈਂ ਇਹਦੇ ਵਿੱਚ ਫਾਇਲ ਪੇਪਰ ਆ ਜਿਹੜਾ ਉਹ ਲਗਾ ਦਿੱਤਾ ਹੈ ਤਾਂ ਕਿ ਬਿਲਕੁਲ ਆਸਾਨੀ ਦੇ ਨਾਲ ਬਰਫੀ ਆਪਣੀ ਨਿਕਲ ਜਾਵੇ। ਸੈੱਟ ਕਰ ਦੇਵਾਂਗੇ ਆਪਾਂ ਇਹਦੇ ਵਿੱਚ। ਹੁਣ ਬਿਲਕੁਲ ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਇਹਦੇ ਵਿੱਚ ਕੋਟ ਕਰ ਦੇਵਾਂਗੇ, ਆਸਾਨੀ ਨਾਲ ਜਿਹੜਾ ਫੋਇਲ ਪੇਪਰ ਵੀ ਉਹ ਵੀ ਉਤਰ ਜੂਗਾ। ਵੈਸੇ ਤਾਂ ਫੋਇਲ ਪੇਪਰ ਜਲਦੀ ਹੈ ਜਿਹੜਾ ਆਸਾਨੀ ਦੇ ਨਾਲ ਹੀ ਨਿਕਲ ਜਾਂਦਾ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਮੈਂ ਪਿਸਤੇ ਕੱਟ ਕੇ ਰੱਖੇ ਸੀ, ਤੁਸੀਂ ਕੋਈ ਵੀ ਡਰਾਈ ਫਰੂਟ ਆ ਜਿਹੜਾ ਲਗਾ ਸਕਦੇ ਹੋ, ਬਦਾਮ, ਪਿਸਤਾ, ਕਾਜੂ ਜੋ ਵੀ ਲਗਾਉਣਾ ਚਾਹੋ ਲਗਾ ਸਕਦੇ ਹੋ। ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ ਰੱਖੇ ਸੀਗੇ, ਨੀਚੇ ਆਪਾਂ ਸੈੱਟ ਕਰ ਦੇਵਾਂਗੇ ਤਾਂ ਕਿ ਬਰਫੀ ਦੇ ਉੱਪਰ ਲੱਗ ਜਾਣ। ਆਪਾਂ ਉੱਪਰ ਨਹੀਂ ਰੱਖੇ ਹੈਗੇ। ਇਸ ਤਰ੍ਹਾਂ ਜਿਹੜਾ ਬਰਫੀ ਪਲੇਨ ਬਣ ਕੇ ਤਿਆਰ ਹੁੰਦੀ ਹੈ ਜੇਕਰ ਤੁਸੀਂ ਇਸ ਤਰ੍ਹਾਂ ਲਗਾਓਗੇ। ਵਰਕਾ ਜਿਹੜਾ ਇਹ ਮੈਂ ਸੈੱਟ ਕਰ ਦਿੰਦੀ ਹਾਂ ਫੋਇਲ ਪੇਪਰ, ਤੇ ਹੁਣ ਆਪਾਂ ਇਹਦੇ ਵਿੱਚ ਬਰਫੀ ਹੈ ਜਿਹੜੀ ਉਹ ਸੈੱਟ ਕਰ ਦੇਵਾਂਗੇ। ਇਸ ਤਰ੍ਹਾਂ ਬਰਫੀ ਦਾ ਮੈਂ ਗੋਲਾ ਜਿਹਾ ਬਣਾ ਲਿਆ ਸੀਗਾ, ਕਿਉਂਕਿ ਇਹ ਬਿਲਕੁਲ ਡੋ ਦੀ ਤਰ੍ਹਾਂ ਬਣ ਜਾਂਦਾ। ਜਿਵੇਂ ਤੁਸੀਂ ਸ਼ੇਪ ਦੇਣਾ ਚਾਹੋ ਉਸ ਤਰ੍ਹਾਂ ਦੀ ਦੇ ਸਕਦੇ ਹੋ। ਤੁਸੀਂ ਇਹਦੇ ਪੇੜੇ ਵੀ ਬਣਾ ਸਕਦੇ ਹੋ ਜਾਂ ਲੱਡੂ ਵੀ ਬਣਾ ਸਕਦੇ ਹੋ। ਤੇ ਬਰਫੀ ਇਸ ਤਰ੍ਹਾਂ ਆਪਾਂ ਸਾਈਡਾਂ ਤੋਂ ਸਾਰੇ ਪਾਸੇ ਤੋਂ ਚੰਗੀ ਤਰ੍ਹਾਂ ਸੈੱਟ ਕਰ ਦੇਵਾਂਗੇ। ਜਿੰਨੀ ਮੋਟੀ ਲੇਅਰ ਤੁਸੀਂ ਰੱਖਣੀ ਆ ਉਨੀ ਮੋਟੀ ਹੈ ਜਿਹੜੀ ਬਰਫੀ ਜਮਾ ਸਕਦੇ ਹੋ। ਜੇ ਪਤਲੀ ਰੱਖਣੀ ਹੈ ਤਾਂ ਪਤਲੀ ਰੱਖ ਸਕਦੇ ਹੋ, ਆਪਾਂ ਨਾਰਮਲ ਮੀਡੀਅਮ ਜਿਹੀ ਰੱਖੀ ਹੈ। ਦੂਜੀ ਸਾਈਡ ਤੇ ਕੜਛੀ ਦੇ ਨਾਲ ਥੋੜ੍ਹਾ ਜਿਹਾ ਇਹਨੂੰ ਆਪਾਂ ਪ੍ਰੈਸ ਕਰਕੇ ਸੈੱਟ ਕਰ ਦੇਵਾਂਗੇ ਸਾਰੀ ਸਾਈਡਾਂ ਤੋਂ। ਸੈੱਟ ਕਰਨ ਤੋਂ ਬਾਅਦ 10-20 ਮਿੰਟ ਇਹਨੂੰ ਪੱਖੇ ਨੀਚੇ ਜਾਂ ਫਿਰ ਏਸੀ ਵਾਲੇ ਰੂਮ ਦੇ ਵਿੱਚ ਰੱਖ ਦਿਓ। ਜੇ ਤੁਸੀਂ ਜ਼ਿਆਦਾ ਜਲਦੀ ਹੈ ਤੁਹਾਨੂੰ ਤਾਂ ਫਿਰ ਤੁਸੀਂ ਇਹਨੂੰ 5-10 ਮਿੰਟ ਲਈ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ। ਤੇ 10-20 ਮਿੰਟ ਮੈਂ ਨਾਰਮਲ ਏਸੀ ਵਾਲੇ ਰੂਮ ਦੇ ਵਿੱਚ ਰੱਖ ਦਿੱਤੀ ਸੀ ਤੇ ਬਰਫੀ ਆਪਣੀ ਬਿਲਕੁਲ ਜੰਮ ਕੇ ਤਿਆਰ ਹੋ ਗਈ ਆ। ਮੈਂ ਵਿੱਚੋਂ ਇਹਨੂੰ ਡੱਬੇ ਦੇ ਵਿੱਚੋਂ ਕੱਢ ਲਿਆ ਹੈ ਤੇ ਫੋਇਲ ਪੇਪਰ ਆ ਜਿਹੜਾ ਉਹ ਵੀ ਆਪਾਂ ਹਟਾ ਦੇਵਾਂਗੇ ਇਹਦਾ। ਬਿਲਕੁਲ ਆਸਾਨ ਤਰੀਕੇ ਦੇ ਨਾਲ ਫੋਇਲ ਪੇਪਰ ਹਟ ਜੂਗਾ ਤੇ ਬਰਫੀ ਹੈ ਜਿਹੜੀ ਆਪਾਂ ਉਹ ਜਿਹੜੀ ਸ਼ੇਪ ਦੇ ਵਿੱਚ ਚਾਹੋ ਤੁਸੀਂ ਇਹ ਜਿਹੜੀ ਕੱਟ ਸਕਦੇ ਹੋ।
ਇਹ ਬਰਫੀ ਦੇਖਣ 'ਚ ਬਿਲਕੁਲ ਬਾਜ਼ਾਰ ਵਰਗੀ ਲੱਗਦੀ ਹੈ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਆ। ਲੱਗਦਾ ਹੀ ਨਹੀਂ ਹੈਗਾ ਕਿ ਬਿਨਾਂ ਮਾਵਾ, ਬਿਨਾਂ ਚਾਸ਼ਨੀ ਤੋਂ ਤੁਸੀਂ ਇਹ ਬਰਫੀ ਹੈ ਜਿਹੜੀ ਬਿਨਾਂ ਕਿਸੇ ਘੀ ਤੋਂ ਬਣਾ ਕੇ ਤਿਆਰ ਕੀਤੀ ਹੈ ਤੇ ਬਿਨਾਂ ਗੈਸ ਬਾਲੇ ਤਿਆਰ ਕੀਤੀ ਆ। ਜਦੋਂ ਵੀ ਤੁਹਾਨੂੰ ਛੋਟੀ ਮੋਟੀ ਭੁੱਖ ਲੱਗੇ ਜਾਂ ਕੁਛ ਮਿੱਠਾ ਖਾਣ ਦਾ ਮਨ ਕਰੇ, ਉਸ ਟਾਈਮ ਤੇ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਤੇ ਭੁੱਜੇ ਹੋਏ ਛੋਲੇ ਤਾਂ ਵੈਸੇ ਵੀ ਤਾਕਤ ਦਾ ਖਜ਼ਾਨਾ ਹੁੰਦੇ ਆ, ਇਹਨਾਂ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਆ, ਇਸ ਲਈ ਸਿਹਤ ਲਈ ਵੀ ਬਹੁਤ ਜ਼ਿਆਦਾ ਵਧੀਆ ਬਰਫੀ ਆ ਤੇ ਟੇਸਟ ਦੇ ਵਿੱਚ ਤਾਂ ਲਾਜਵਾਬ ਹੀ ਆ, ਦੇਖਣ 'ਚ ਵੀ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਆ। ਇਸ ਤਰ੍ਹਾਂ ਇਹ ਟੇਸਟੀ ਬਰਫੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਤੁਸੀਂ ਵੀ ਸਿਰਫ 2-3 ਚੀਜ਼ਾਂ ਤੋਂ ਹੀ ਬਰਫੀ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।